ਬੈਠੋ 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 ਕਰਦੇ ਹਾਂ, ਬੈਠੋ ਬੈਠੋ ਬੈਠੋ, ਮੈਂ ਆ ਗਿਆ।
ਹੁਣੇ ਭੇਜੋ, ਦਫ਼ਤਰ ਭੇਜੋ ਬੰਦਿਆਂ ਨੂੰ, ਮੈਂ ਫੋਨ ਕਰਦਾ। ਚੁੱਲ੍ਹਾ ਟੈਕਸ ਲੱਗੇਗਾ ਜੀ, ਲੱਗੇਗਾ ਚੁੱਲ੍ਹਾ ਟੈਕਸ।
ਤੁਹਾਡਾ ਆਣਾ ਹੋਇਆ ਇੱਥੇ ਨਗਰ ਕੌਂਸਲ ਦੇ ਵਿੱਚ, ਦੱਸੇ ਕੋਈ ਮੀਟਿੰਗ ਸੀਗੀ?
ਅੱਜ ਨਗਰ ਕੌਂਸਲ ਫਾਜ਼ਿਲਕਾ ਵਿਖੇ ਅ, ਸ਼ਹਿਰ ਦੇ ਡਿਵੈਲਪਮੈਂਟ ਦੇ ਕੰਮਾਂ ਦੇ ਰਿਗਾਰਡਿੰਗ ਜਿਹੜੀ ਮੀਟਿੰਗ ਰੱਖੀ ਗਈ ਸੀ, ਜਿਹੜੀ ਅ, ਮੀਟਿੰਗ ਨਗਰ ਕੌਂਸਲ ਦੇ ਸਾਡੇ ਜਿਹੜੇ ਪ੍ਰਧਾਨ ਨੇ, ਕੌਂਸਲਰ ਸਾਹਿਬਾਨ ਨੇ ਇੱਕ ਜਿਹੜੀ ਮੀਟਿੰਗ ਕਰਨੀ ਹੁੰਦੀ ਹੈ, ਤਾਂ ਉਹ ਮੀਟਿੰਗ ਸੀਗੀ ਤੇ ਉਹਦੇ ਵਿੱਚ ਸ਼ਹਿਰ ਦੇ ਵਿਕਾਸ ਲਈ ਜਿਹੜੇ ਸੁਝਾਅ ਜਿਹੜੇ ਲਏ ਗਏ ਸਾਰਿਆਂ ਦੇ ਔਰ ਜਿਹੜੇ ਅਸੀਂ ਏਜੰਡੇ ਪਿੱਛੇ ਸਿਲੈਕਟ ਕੀਤੇ ਸੀ, ਸ਼ਹਿਰ ਦੇ ਹਰ ਵਾਰਡ ਦੇ ਵਿੱਚ ਜੋ ਕੰਮ ਹੋਣ ਵਾਲੇ ਨੇ ਜਾਂ ਸ਼ਹਿਰ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਡਿਵੈਲਪਮੈਂਟ ਦੇ ਜਿਹੜੇ ਕੰਮ ਹੋਣ ਵਾਲੇ ਨੇ, ਉਹਨਾਂ ਸਾਰਿਆਂ ਤੇ ਵਿਚਾਰ ਚਰਚਾ ਕੀਤੀ ਗਈ ਔਰ ਲਗਭਗ ਵੀਹ ਕਰੋੜ ਅਠੱਤੀ ਲੱਖ ਰੁਪਏ ਦੇ ਜਿਹੜੇ ਵਿਕਾਸ ਦੇ ਕਾਰਜ ਦੇ ਅੱਜ ਸ਼ਹਿਰ ਦੇ ਵੱਖ-ਵੱਖ ਹਿੱਸਿਆਂ ਵਿੱਚ ਜਿਹੜੇ ਹੋਣ ਵਾਲੇ ਨੇ, ਉਹ ਜਿਹੜੇ ਅੱਜ ਮਤੇ ਜਿਹੜੇ ਨੇ ਇਸ ਮੀਟਿੰਗ ਦੇ ਵਿੱਚ ਪਾਸ ਕੀਤੇ ਗਏ ਨੇ। ਔਰ ਇਹ ਕੰਮ ਜਿਹੜੇ ਅਗਲੇ ਆਉਣ ਵਾਲੇ ਇੱਕ ਡੇਢ ਸਾਲ ਦੇ ਵਿੱਚ ਵਿੱਚ ਇਹ ਸਾਰੇ ਕੰਮ ਨੇ ਜਿਹੜੇ ਪੂਰੇ ਕੀਤੇ ਜਾਣਗੇ। ਸਾਡੀ ਕੋਸ਼ਿਸ਼ ਹੈ ਵੀ ਅਗਲੇ ਆਉਣ ਵਾਲੇ ਇੱਕ ਸਾਲ ਦੇ ਵਿੱਚ ਵਿੱਚ ਇਹ ਕੰਮ ਜਿਹੜੇ ਨੇ ਅਸੀਂ ਸ਼ਹਿਰ ਦੇ ਵਿਕਾਸ ਦੇ ਜਿਹੜੇ ਪੂਰੇ ਕਰੀਏ।
ਵੀਹ ਕਰੋੜ ਰੁਪਇਆ ਕਿੱਥੇ ਕਿੱਥੇ ਲਾਇਆ ਜਾਏਗਾ?
ਦੇਖੋ, ਸ਼ਹਿਰ ਦੇ ਵੱਖ-ਵੱਖ ਵਾਰਡਾਂ ਦੇ ਵਿੱਚ ਲਗਭਗ ਹਰ ਵਾਰਡ ਦੇ ਵਿੱਚ ਪੱਚੀ ਲੱਖ ਦੇ ਜਿਹੜੇ ਮਤੇ ਨੇ। ਉਸ ਤੋਂ ਬਾਅਦ ਸ਼ਹਿਰ ਦੇ ਜਿਹੜੇ ਮੇਨ ਬਾਜ਼ਾਰ ਨੇ ਉਹਨਾਂ ਨੂੰ ਡਿਵੈਲਪ ਕਰਨਾ, ਮੇਨ ਜਿਹੜੀਆਂ ਸੜਕਾਂ ਨੇ ਉਹਨਾਂ ਨੂੰ ਡਿਵੈਲਪ ਕਰਨਾ ਜਾਂ ਹੋਰ ਵੀ ਮੇਨ ਜੋ ਵੀ ਸ਼ਹਿਰ ਦੇ ਵਿੱਚ ਡਿਵੈਲਪਮੈਂਟ ਹੋਣ ਵਾਲੀ ਹੈ ਕਿਸੇ ਤਰੀਕੇ ਦੀ ਵੀ, ਉਹਦੇ 'ਚ ਹਰ ਇੱਕ, ਚਾਹੇ ਛੋਟੀ ਹੈ ਚਾਹੇ ਵੱਡੀ, ਉਹ ਸਾਰੇ ਕੁਝ ਵਿੱਚ ਲਿਆ ਗਿਆ ਜੀ।
ਐਮਐਲਏ ਸਾਹਿਬ, ਇਸ ਤੋਂ ਪਹਿਲਾਂ ਵੀ ਮੀਟਿੰਗ ਹੋਈ ਸੀ, ਉਦੋਂ ਵੀ ਕਿਹਾ ਗਿਆ ਸੀਗਾ ਕਿ ਪੱਚੀ ਪੱਚੀ ਲੱਖ ਰੁਪਏ ਸਾਰੇ ਵਾਰਡਾਂ ਨੂੰ ਦਿੱਤਾ ਜਾ ਰਿਹਾ, ਲੇਕਿਨ ਫਿਰ ਐਮਸੀ ਜਿਹੜੇ ਆ ਉਹ ਕਿਤੇ ਨਾ ਕਿਤੇ ਰੋਸ 'ਚ ਆ ਜਾਂਦੇ ਆ ਕਿ ਸਾਡੇ ਕੰਮ ਨਹੀਂ ਹੋ ਰਹੇ। ਉਹ ਦਿੱਕਤ ਕਿੱਥੇ ਆ ਰਹੀ ਹੈ?
ਦੇਖੋ, ਪਹਿਲਾਂ ਵੀ ਆਪਾਂ ਪਹਿਲਾਂ ਵੀ ਲਗਭਗ ਸਾਢੇ ਤਿੰਨ ਕਰੋੜ ਦੇ ਜਿਹੜੇ ਆਪਾਂ ਕੰਮ ਕਰਵਾਏ ਨੇ ਫਾਜ਼ਿਲਕਾ ਸ਼ਹਿਰ ਦੇ ਵਿੱਚ, ਚਾਹੇ ਵਾਰਡ ਨੇ, ਤੁਸੀਂ ਦੇਖ ਲਓ ਵਾਰਡਾਂ ਦੇ ਵਿੱਚ ਜਿਹੜੀਆਂ ਸੜਕਾਂ ਬਣਨ ਵਾਲੀਆਂ ਸੀ, ਹਰ ਵਾਰਡ ਦੇ ਵਿੱਚ ਸੜਕਾਂ ਜਿਹੜੀਆਂ ਬਣਵਾਈਆਂ ਗਈਆਂ।
ਸਾਰਾ ਸਿਸਟਮ ਕਿੱਥੇ ਸੌਰਟ ਆਊਟ ਕਰ ਰਹੇ ਹੋ?
ਔਰ ਉਸ ਤੋਂ ਬਾਅਦ ਸ਼ਹਿਰ ਦੀਆਂ ਮੇਨ ਸੜਕਾਂ ਸੀ, ਜਿੱਦਾਂ ਤੁਸੀਂ ਦੇਖ ਲਓ ਤੁਸੀਂ ਸਲੇਮ ਸ਼ਾਹ ਬਾਜ਼ਾਰ ਵਾਲੀ ਡਾਕਟਰ ਨਵਦੀਪ ਹੋਸਪਿਟਲ ਦੇ ਸਾਹਮਣੇ ਵਾਲੀ ਸੜਕ ਸੀ, ਬਹੁਤ ਮਾੜਾ ਹਾਲ ਸੀ, ਉਹ ਬਣਾਈ ਗਈ ਹੈ। ਸ਼ਾਸਤਰੀ ਚੌਂਕ ਤੋਂ ਲੈ ਕੇ ਰਾਜਾ ਸਿਨੇਮਾ ਤੱਕ ਜਿਹੜੀ ਰੋਡ ਦਾ ਬਹੁਤ ਮਾੜਾ ਹਾਲ ਸੀ, ਉਹ ਜਿਹੜੀ ਨਵੀਂ ਬਣਾਈ ਗਈ, ਜਿਹਨੂੰ ਆਪਾਂ ਵਾਣ ਬਾਜ਼ਾਰ ਵੀ ਕਹਿ ਦਿੰਦੇ ਹਾਂ। ਉਸ ਤੋਂ ਬਾਅਦ ਘੰਟਾ ਘਰ ਤੋਂ ਲੈ ਕੇ ਰਾਜਾ ਸਿਨੇਮਾ ਤੱਕ ਉਹ ਸੜਕ ਬਣਾਈ ਗਈ ਹੈ, ਉੱਥੇ ਸੀਵਰੇਜ ਪਾਇਆ ਗਿਆ ਹੈ, ਘੰਟਾ ਘਰ ਦੇ ਆਸ-ਪਾਸ ਸੜਕਾਂ ਬਣਾਈਆਂ ਗਈਆਂ ਨੇ। ਹੋਰ ਵੀ ਜਿਹੜੀ ਅਨੇਕਾਂ ਜਿਹੜੀਆਂ ਸੜਕਾਂ ਜਿਹੜੀਆਂ ਖਰਾਬ ਸੀ, ਜਿਹੜੀਆਂ ਪਿਛਲੇ ਸਮੇਂ ਦੇ ਵਿੱਚ ਬਣੀਆਂ ਸੀ, ਪਰ ਉਹਨਾਂ ਦਾ ਹਜੇ ਕੰਮ ਜਿਹੜਾ ਜਿਹੜਾ ਟਾਈਮ ਪੀਰੀਅਡ ਪੂਰਾ ਨਹੀਂ ਹੋਇਆ ਸੀ ਉਹਨਾਂ ਨਵੀਆਂ ਬਣਾਉਣ ਦਾ, ਤਾਂ ਉਹਨਾਂ ਦੇ ਪੈਚ ਵਰਕ ਜਿਹੜੇ ਨੇ ਜ਼ਰੂਰੀ ਸੀਗੇ, ਉਹ ਕਰਵਾਏ ਗਏ ਨੇ। ਇਸ ਤੋਂ ਇਲਾਵਾ ਵਿਜੇ ਕਲੋਨੀ ਵਾਲੀ ਸੜਕ, ਉਹਦਾ ਹੁਣ ਕੰਮ ਚੱਲ ਰਿਹਾ ਤੇ ਉਹਦੇ ਵਿੱਚ ਜਿਹੜੇ ਖੰਭੇ ਆਉਂਦੇ ਸੀ ਉਹਨਾਂ ਨੂੰ ਸਾਈਡ ਕਰਾਉਣ ਦਾ ਜਿਹੜਾ ਉਹ ਵੀ ਹੁਣ ਜਿਹੜਾ ਆਪਣਾ ਬਿਜਲੀ ਵਿਭਾਗ ਹੈ ਉਹਨਾਂ ਨੂੰ ਹਦਾਇਤ ਕਰ ਦਿੱਤੀ ਗਈ ਹੈ। ਹੋਰ ਵੀ ਸ਼ਹਿਰ ਦੇ ਅਨੇਕਾਂ ਜਿਹੜੇ ਕੰਮ ਨੇ ਉਹ ਸ਼ਹਿਰ ਦੇ ਵਿੱਚ ਕੀਤੇ ਗਏ ਨੇ। ਜਿਵੇਂ ਤੁਸੀਂ ਦੇਖ ਲਓ ਸ਼ਹਿਰ ਦੇ ਵੱਖ-ਵੱਖ ਵਾਰਡਾਂ ਦੇ ਵਿੱਚ ਗੰਦਗੀ ਦੇ ਜਿਹੜਾ ਚੱਕਣ ਲਈ ਜਿਹੜੇ ਛੋਟੇ ਹਾਥੀ ਟਾਈਪ ਜਿਹੜੀਆਂ ਗੱਡੀਆਂ ਚਲਾਈਆਂ ਗਈਆਂ ਨੇ, ਅਨੇਕਾਂ ਹੋਰ ਵੀ ਜਿਹੜੇ ਸ਼ਹਿਰ ਦੇ ਵਿੱਚ ਕੰਮ ਕੀਤੇ ਗਏ ਨੇ। ਹੁਣ ਪਿੱਛੇ ਵੀ ਅਸੀਂ ਜਿਹੜੇ ਟੈਂਡਰ ਲਗਾਏ ਨੇ, ਸ਼ਹਿਰ ਦੀਆਂ ਕੋਈ ਸੜਕਾਂ ਰਿਪੇਅਰ ਹੋਣ ਵਾਲੀਆਂ ਨੇ, ਕੋਈ ਪੈਚ ਵਰਕ ਹੋਣ ਵਾਲੇ ਨੇ, ਔਰ ਕੋਈ ਟੈਂਡਰ ਲਗਾਏ ਨੇ ਜਿਵੇਂ ਸੀਵਰੇਜ ਦੇ ਢੱਕਣ ਜਿਹੜੇ ਟੁੱਟੇ ਸੀਗੇ, ਤੁਸੀਂ ਦੇਖਿਆ ਹੀ ਹੋਣਾ, ਜਿਹੜੇ ਉਹ ਲੱਗ ਰਹੇ ਨੇ, ਨਵੇਂ ਸੀਵਰੇਜ ਦੇ ਢੱਕਣ ਨੇ, ਜਾਲੀਆਂ ਨੇ, ਉਹ ਲੱਗ ਰਹੀਆਂ ਨੇ, ਤਾਂ ਸੀਵਰੇਜ ਦੀ ਸਫਾਈ ਦਾ ਕੰਮ ਚੱਲ ਰਿਹਾ। ਤਾਂ ਆਉਣ ਵਾਲੇ ਜਿਹੜੇ ਹੁਣ ਟੈਂਡਰ ਅਸੀਂ ਲਗਾਏ ਨੇ, ਆਉਣ ਵਾਲੇ ਇੱਕ ਮਹੀਨੇ ਡੇਢ ਦੇ ਵਿੱਚ ਵਿੱਚ ਇਹ ਵੀ ਕੰਮ ਜਿਹੜੇ ਪੂਰੇ ਹੋ ਜਾਣਗੇ। ਔਰ ਉਸ ਤੋਂ ਬਾਅਦ ਜਿਹੜੇ ਹੁਣ ਟੈਂਡ ਆਪਣਾ ਮਤੇ ਪਾਏ ਨੇ, ਇਹ ਵੀ ਜਿਹੜਾ ਆਉਣ ਵਾਲੇ ਅਸੀਂ ਸਾਲ ਡੇਢ ਦੇ ਵਿੱਚ ਵਿੱਚ ਟੀਚਾ ਰੱਖਿਆ ਹੈ ਕਿ ਇਹ ਜਿਹੜੇ ਕੰਮ ਨੇ ਡਿਵੈਲਪਮੈਂਟ ਦੇ ਅਸੀਂ ਪੂਰੇ ਕਰੀਏ।
ਇਹ ਕੋਈ ਬਲਾਈਂਡ ਲੋਕ ਨੇ ਸਰ ਅੰਦਰ ਆਏ ਨੇ, ਕਹਿ ਰਹੇ ਆ ਸਾਡੀ ਸੁਣਾਈ ਨਹੀਂ ਹੋ ਰਹੀ ਸਰ।
ਹਾਂ, ਮਿਲਦਾ ਮੈਨੂੰ, ਹੁਣੇ ਮਿਲੇ ਨੇ, ਬਿਠਾਇਆ ਉਹਨਾਂ ਨੂੰ, ਗੱਲ ਸੁਣਦੇ ਆ ਕੀ ਗੱਲ ਹੈ, ਜੋ ਵੀ ਉਹਨਾਂ ਦਾ ਮਸਲਾ ਹੈ, ਜੋ ਵੀ ਲੀਗਲੀ ਹੈ, ਲੀਗਲੀ ਤੌਰ ਤੇ ਜੋ ਵੀ ਹੁੰਦਾ ਅਸੀਂ ਜ਼ਰੂਰ ਕਰਾਂਗੇ।
ਠੀਕ।
ਇੱਕ ਸ਼ਹਿਰ ਦੇ ਕੋਈ ਸੜਕਾਂ ਜਿਵੇਂ ਡੈਡ ਰੋਡ ਹੈ ਜਾਂ ਗਊਸ਼ਾਲਾ ਲਿੰਕ ਰੋਡ ਹੈ, ਕਹਿੰਦਾ ਮੰਡੀ ਬੋਰਡ ਦੀਆਂ। ਮੰਡੀ ਬੋਰਡ ਕਹਿ ਰਿਹਾ ਵੀ ਸੀਵਰੇਜ ਵਾਲਿਆਂ ਨਗਰ ਕੌਂਸਲ ਨੇ ਤੋੜੀਆਂ, ਉਹ ਬਣਾਉਣਗੇ। ਨਗਰ ਕੌਂਸਲ ਕਹਿੰਦੀ ਉਹ ਬਣਾਉਣਗੇ, ਉਹ ਵਿੱਚ ਰੋਡ ਦੀਆਂ।
ਦੇਖੋ, ਉਹ ਅਸੀਂ ਇਸ ਵਿੱਚ ਜ਼ਿਆਦਾ ਮੈਂ ਨਹੀਂ, ਡਿਪਾਰਟਮੈਂਟਾਂ ਦੇ ਕੰਮ ਹੁੰਦੇ ਨੇ, ਮੈਂ ਉਹਨਾਂ ਦਾ ਨਹੀਂ ਉਲਝਣ ਵਿੱਚ ਪਾਉਣਾ ਚਾਹੁੰਦਾ। ਅਸੀਂ ਜਿਹੜਾ ਰਿਪੇਅਰ ਦਾ ਟੈਂਡਰ ਹੁਣ ਅਸੀਂ ਨਗਰ ਕੌਂਸਲ ਤੋਂ ਲਗਾਇਆ ਗਿਆ, ਜਿਵੇਂ ਗਊਸ਼ਾਲਾ ਰੋਡ ਥੋੜ੍ਹਾ ਜਿਹਾ ਟੁੱਟਾ ਹੈ, ਉਸ ਰਿਪੇਅਰ ਦੇ ਵਿੱਚ ਉਸ ਉਹਦੇ ਤੋਂ ਹੀ ਅਸੀਂ ਕਰਾ ਦਿਆਂਗੇ। ਔਰ ਇੱਕ ਜਿਹੜੀ ਜੰਡ ਵਾਲਾ ਖਰਤਾ ਰੋਡ ਹੈ, ਉਹ ਮੰਡੀ ਬੋਰਡ ਦੀ ਰੋਡ ਹੈ, ਪੰਜਾਬ ਮੰਡੀ ਬੋਰਡ ਉਹਨਾਂ ਨੇ ਬਣਾਉਣੀ ਹੈ, ਤਾਂ ਉਹ ਐਕਸ਼ਨ ਨੂੰ ਮੈਂ ਹਦਾਇਤ ਕਰ ਦਿੱਤੀ ਗਈ ਹੈ ਸਾਡੇ ਵੱਲੋਂ ਕਿ ਬੜਾ ਜਲਦੀ ਉਹਦਾ ਜਿਹੜਾ ਐਸਟੀਮੇਟ ਲਾਇਆ ਜਾਵੇ। ਉਸ ਤੋਂ ਬਾਅਦ ਜਿਹੜਾ ਫੰਡ ਨੇ ਉਹਨਾਂ ਰਿਲੀਜ਼ ਕਰਾ ਦਿੱਤੇ ਜਾਣਗੇ ਔਰ ਉਹ ਜਿਹੜੀ ਉਹ ਵੀ ਰੋਡ ਬਣਾ ਕੇ ਜਿਹੜੀ ਹੈ ਉਹ ਜਿਹੜੀ ਚਾਲੂ ਕੀਤੀ ਜਾਵੇ।
ਇੱਕ ਤਿੰਨ ਚਾਰ ਸਾਲ ਪਹਿਲਾਂ ਟੈਂਡਰ ਹੋਇਆ ਸੀ ਸਾਹਿਬਜ਼ਾਦਾ ਅਜੀਤ ਸਿੰਘ ਰੋਡ ਦਾ ਨਾਮ ਰੱਖਣ ਬਾਰੇ, ਮਤਾ ਵੀ ਪਾਇਆ ਗਿਆ ਸੀ, ਟੈਂਡਰ ਵੀ ਹੋ ਗਿਆ ਸੀ ਡੈਡ ਰੋਡ ਦਾ ਨਾਮ ਬਦਲਣ ਵਾਸਤੇ। ਉਹ ਬੋਰਡ ਪਿੱਲਰ ਹਾਲੇ ਤੱਕ ਕੰਮ ਸ਼ੁਰੂ ਨਹੀਂ ਹੋਇਆ।
ਦੇਖੋ, ਇਸ ਮੇਰੀ ਤੁਸੀਂ ਨੌਲੇਜ 'ਚ ਲਿਆਂਦਾ, ਮੇਰੀ ਨੌਲੇਜ 'ਚ ਨਹੀਂ ਹੈ, ਤਾਂ ਉਹ ਮੈਂ ਅਧਿਕਾਰੀਆਂ ਨੂੰ ਉਹਦੇ ਬਾਰੇ ਅ, ਲੈ ਲੈਂਦੇ ਹਾਂ ਰਿਪੋਰਟ, ਡਿਸਕਸ ਕਰਕੇ ਜੋ ਵੀ ਹੈ, ਜੋ ਵੀ ਲੀਗਲੀ ਹੈ, ਉਹ ਅਸੀਂ ਕਰਾਂਗੇ। ਤਾਂ ਹੋਰ ਵੀ ਜੇ ਕੋਈ ਹੈਗਾ ਤੁਹਾਡੀ ਨੌਲੇਜ, ਉਹ ਵੀ ਤੁਸੀਂ ਮੈਨੂੰ ਦੱਸ ਸਕਦੇ ਜੇ। ਜੋ ਜੋ ਵੀ ਲੀਗਲੀ ਹੋਣ ਵਾਲਾ, ਉਹ ਅਸੀਂ ਪ੍ਰੋਸੈਸ ਜਿਹੜਾ ਜਲਦੀ ਪੂਰਾ ਕਰਾਂਗੇ।
ਲੈ ਕੇ ਮੁਸ਼ਕਲਾਂ ਤੇ ਮੰਗਾਂ ਰੱਖੀਆਂ ਗਈਆਂ।
ਜੀ ਨਮਸਕਾਰ ਜੀ। ਅ, ਅੱਜ ਅ, ਨਗਰ ਕੌਂਸਲ ਦੇ ਵਿੱਚ ਅ, ਜੋ ਮੀਟਿੰਗ ਹੋਈ, ਉਹਦੇ ਵਿੱਚ ਅ, ਸ਼ਹਿਰ ਦੇ ਵਿਕਾਸ ਕਾਰਜਾਂ ਨੂੰ ਲੈ ਕੇ ਜਿਹੜੇ ਕੁਝ ਜਿਹੜੇ ਪੇਮੈਂਟਸ ਵਗੈਰਾ, ਐਸਟੀਮੇਟ ਵਗੈਰਾ ਲਗਾਏ ਗਏ ਨੇ, ਤਾਂ ਉਹਦੇ ਵਿੱਚ ਜੇ ਮੈਂ ਗੱਲ ਕਰਾਂ ਕਿ ਸ਼ਹਿਰ ਦੇ ਵੱਖ-ਵੱਖ ਵਾਰਡਾਂ ਨੂੰ ਲੈ ਕੇ, ਤਾਂ ਇੱਕੀ ਨੰਬਰ ਵਾਰਡ ਦੇ ਵਿੱਚ ਵੀ ਜਿਹੜੀਆਂ ਇੰਟਰਲੋਕਿੰਗ ਟਾਈਲਸ ਦੇ ਸੰਬੰਧਿਤ ਜਿਹੜੀ ਗਲੀਆਂ ਜ਼ਰੂਰਤ ਹੈ, ਉਹਦੇ ਸੰਬੰਧੀ ਪੱਚੀ ਲੱਖ ਦਾ ਮਤਾ ਪਾਇਆ ਗਿਆ। ਇਸ ਤੋਂ ਇਲਾਵਾ ਦੁਰਗਾ ਕਲੋਨੀ ਦੇ ਵਿੱਚ ਮੇਨਟੇਨੈਂਸ ਵਾਸਤੇ ਜਿਹੜੀ ਗਲੀਆਂ ਬੰਨੀਆਂ ਨੇ ਤੇ ਨਾਲ ਹੀ ਜਿਹੜੀਆਂ ਅ, ਖਾਲੇ ਵਗੈਰਾ ਨੇ, ਉਹਦੇ ਬਾਬਤ ਉਨਤਾਲੀ ਲੱਖ ਦਾ ਜਿਹੜਾ ਇਹ ਟੈਂਡਰ ਪਾਇਆ ਗਿਆ। ਰੋਡ ਜਾਲੀਆਂ ਦਾ, ਕੋਈ ਕਿਸੇ ਜਗ੍ਹਾ ਤੇ ਸੀਵਰ ਟੁੱਟੇ ਹੋਏ ਨੇ, ਤਾਂ ਉਹਨਾਂ ਸਾਰਿਆਂ ਨੂੰ ਅ, ਲੈਂਦੇ ਹੋਏ ਜਿਹੜੇ ਕਾਮਨ ਮਤੇ ਪਾਏ ਗਏ ਨੇ, ਤਾਂ ਅ, ਪਹਿਲ ਦੇ ਆਧਾਰ ਤੇ ਜਿਹੜਾ ਇਹ ਇਹ ਕੰਮ ਕੀਤੇ ਜਾਣ, ਉਹਦੇ ਵਾਸਤੇ ਅਜੇ ਅਪੀਲ ਵੀ ਕੀਤੀ ਗਈ ਹੈ। ਤਾਂ ਜਿਵੇਂ ਇਹ ਟੈਂਡਰ ਖੁੱਲ੍ਹਦੇ ਨੇ, ਤਾਂ ਇਹਦੇ ਤੇ ਜਿਹੜਾ ਨਾਲ ਦੀ ਨਾਲ ਜਿਹੜਾ ਕੰਮ ਕਰਵਾਉਣ ਦਾ ਆਸ਼ਵਾਸਨ ਦਿੱਤਾ ਗਿਆ ਔਰ ਐਮਐਲਏ ਸਾਹਿਬ ਨੂੰ ਅ, ਜਿਹੜੀ ਸਪੈਸ਼ਲੀ ਅਪੀਲ ਕੀਤੀ ਗਈ ਹੈ ਕਿ ਜਿਹੜੀ ਸਾਡੇ ਵਾਰਡ ਦੇ ਵਿੱਚ ਪੈਂਦੀ ਦੁਰ- ਅ, ਧੋਬੀ ਘਾਟ ਦੀ ਗਲੀ ਨੰਬਰ ਇੱਕ ਤੇ ਦੋ ਹੈ, ਜਿਹਦਾ ਲੈਵਲ ਨੀਵਾਂ ਹੋਣ ਕਰਕੇ ਲੋਕਾਂ ਨੂੰ ਬਾਰਿਸ਼ ਦਿਨਾਂ ਵਿੱਚ ਬੜੀ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ, ਤਾਂ ਉਹ ਜਿਹੜਾ ਉਹ ਕੰਮ ਹੈ, ਉਹਨੂੰ ਪਹਿਲ ਦੇ ਆਧਾਰ ਤੇ ਕੀਤਾ ਜਾਵੇ ਤੇ ਨਾਲ ਹੀ ਜਿਹੜਾ ਦੁਰਗਾ ਕਲੋਨੀ ਦੇ ਵਿੱਚ ਖਾਲੇ ਨੂੰ ਉਹਨੂੰ ਕਵਰ ਕਰਨ ਸੰਬੰਧੀ ਵੀ ਜਿਹੜੇ ਅ, ਗੱਲ ਕੀਤੀ ਗਈ ਹੈ।
ਮੀਟਿੰਗ ਸੀ ਅਹ, ਜਿਸ ਦੇ ਵਿੱਚ ਐਮਐਲਏ ਸਾਹਿਬ ਵੀ ਵਿਸ਼ੇਸ਼ ਤੌਰ ਤੇ ਪਹੁੰਚੇ ਸੀ। ਇੱਕ ਦੋ ਮਤੇ ਪੈਂਡਿੰਗ ਕੀਤੇ ਗਏ ਹੈ ਕਿਉਂਕਿ ਉਹਨਾਂ 'ਚ ਕੋਈ ਫਾਰਮੈਲਿਟੀ ਪੂਰੀ ਨਹੀਂ ਸੀ। ਬਾਕੀ ਸਾਰਿਆਂ ਦੇ ਸਾਰੇ ਮਤੇ ਅਹ, ਸਰਬਸੰਮਤੀ ਦੇ ਨਾਲ ਪ੍ਰਵਾਨ ਕੀਤੇ ਗਏ ਹੈ। ਕੁਝ ਸਰਕਾਰੀ ਮਤੇ ਸੀ ਔਰ ਬਾਕੀ ਜਿਹੜੇ ਕਰੀਬ ਵੀਹ ਕਰੋੜ ਅਠੱਤੀ ਲੱਖ ਰੁਪਏ ਦੇ ਸ਼ਹਿਰ ਦੀ ਡਿਵੈਲਪਮੈਂਟ ਅਲੱਗ-ਅਲੱਗ ਖੇਤਰ ਦੇ ਵਿੱਚ ਜਿਹੜੇ ਉਸਦੇ ਮਤੇ ਸੀ, ਜਿਹੜੇ ਕਿ ਸਾਰੇ ਦੇ ਸਾਰੇ ਪ੍ਰਵਾਨ ਕੀਤੇ ਗਏ ਹੈ। ਵਿਜੇ ਕਲੋਨੀ ਦੇ ਬਾਹਰ ਨਗਰ ਕੌਂਸਲ ਦੇ ਕਰੀਬ ਪੰਜ ਛੇ ਏਕੜ ਜਗ੍ਹਾ ਪਈ ਸੀ, ਜਿਹਦੇ ਵਿੱਚ ਅੱਜ ਤੋਂ ਕਰੀਬ ਇੱਕ ਸਾਲ ਪਹਿਲਾਂ ਉੱਥੇ ਕਲੋਨੀ ਕੱਟਣ ਦਾ ਮਤਾ ਪਾਇਆ ਸੀ ਔਰ ਉਹ ਲਗਭਗ ਜਿਹੜੀ ਹੈ ਉਹ ਅਹ, ਉੱਪਰੋਂ ਸਾਨੂੰ ਜੋ ਜਾਣਕਾਰੀ ਮਿਲੀ ਹੈ, ਉਹ ਜਲਦੀ ਪ੍ਰਵਾਨਗੀ ਮਿਲ ਜਾਣੀ ਹੈ। ਕਰੀਬ ਢਾਈ ਤਿੰਨ ਕਰੋੜ ਦੇ ਕੰਮ ਉਸ ਕਲੋਨੀ ਦੇ ਵਾਸਤੇ, ਤਾਂ ਕਿ ਜਿਨ੍ਹਾਂ ਨੂੰ ਅਸੀਂ ਪਲਾਟ ਵੇਚੀਏ ਉਹਨਾਂ ਨੂੰ ਕੋਈ ਮੁਸ਼ਕਲ ਨਾ ਆਵੇ, ਐਡਵਾਂਸ ਵਿੱਚ ਅਸੀਂ ਪਾਸ ਕੀਤੇ ਹੈ। ਉਸ ਤੋਂ ਇਲਾਵਾ ਸ਼ਹਿਰ ਦੇ ਵੱਖ-ਵੱਖ ਵਾਰਡਾਂ ਦੇ ਪੱਚੀ ਪੱਚੀ ਲੱਖ ਰੁਪਏ ਦਾ ਕੰਮ ਜਿਹੜਾ ਹੈ ਉਹ ਅਸੀਂ ਅੱਜ ਪ੍ਰਵਾਨਗੀ ਦਿੱਤੀ ਹੈ ਹਾਊਸ ਨੇ। ਸ਼ਹਿਰ ਦੇ ਜਿੰਨੇ ਵੀ ਪਾਰਕ ਹੈ, ਉਹਨਾਂ ਦੇ ਨਾਮਕਰਨ ਕਰਨਾ ਔਰ ਉਹਨਾਂ ਦੇ ਉੱਪਰ ਉਹਨਾਂ ਦੇ ਨਾਮ ਦਾ ਗੇਟ ਲਗਾਉਣ ਦਾ ਇਹ ਵੀ ਅੱਜ ਪਾਸ ਕੀਤਾ ਹੈ। ਸ਼ਹਿਰ ਦੇ ਵਿੱਚ ਜਿੰਨੇ ਵੀ ਨਾਲੇ ਖੁੱਲ੍ਹੇ ਹੈ, ਉਹਨਾਂ ਦੀ ਰਿਪੇਅਰ ਤੋਂ ਉਹਨਾਂ ਨੂੰ ਕਵਰ ਕਰਨ ਦਾ ਕੰਮ ਉਹ ਵੀ ਅਸੀਂ ਅੱਜ ਜਿਹੜਾ ਪਾਸ ਕੀਤਾ ਹੈ। ਇੱਕ ਲੋਕਾਂ ਨੂੰ ਸਭ ਤੋਂ ਵੱਡੀ ਸਮੱਸਿਆ ਆ ਰਹੀ ਸੀ ਕਿ ਅੰਡਰ ਬ੍ਰਿਜ ਦੇ ਥੱਲੇ ਪਾਣੀ ਖੜ੍ਹ ਜਾਂਦਾ ਬਰਸਾਤਾਂ ਦਿਨਾਂ ਦੇ ਵਿੱਚ, ਉਸ ਦੀ ਨਿਕਾਸੀ ਦੇ ਵਾਸਤੇ ਅਸੀਂ ਅੱਜ ਕੋਈ ਫੰਡ ਪ੍ਰਵਾਨ ਕੀਤੇ ਹੈ ਔਰ ਇਹ ਜਿੰਨੇ ਵੀ ਕੰਮ ਨੇ, ਇਹ ਬਹੁਤ ਜਲਦੀ ਅਸੀਂ ਇਹਨਾਂ ਦੀ ਟੈਂਡਰ ਪ੍ਰਕਿਰਿਆ ਪੂਰੀ ਕਰਕੇ ਸ਼ੁਰੂ ਕਰਾ ਦਿਆਂਗੇ।
ਪ੍ਰਧਾਨ ਜੀ, ਅਗਰ ਗੱਲ ਕਰੀਏ ਤਾਂ ਵੀਹ ਕਰੋੜ ਦੇ ਲਗਭਗ ਦੇ ਮਤੇ ਪਾ ਦਿੱਤੇ ਗਏ ਨੇ। ਪਿਛਲੀ ਵਾਰ ਵੀ ਅਗਰ ਦੇਖੀਏ ਤਾਂ ਤਿੰਨ ਚਾਰ ਕਰੋੜ ਦੇ ਮਤੇ ਪਾਸ ਕੀਤੇ ਗਏ ਸੀ, ਪਰ ਅ, ਕਈ ਐਮਸੀਆਂ ਵੱਲੋਂ ਇਤਰਾਜ਼ ਜਤਾਇਆ ਜਾਂਦਾ ਵੀ ਉਹਨਾਂ ਦੇ ਵਾਰਡਾਂ ਦੇ ਵਿੱਚ ਕੰਮ ਨਹੀਂ ਹੋ ਰਿਹਾ।
ਦੇਖੋ, ਪਿੱਛੇ ਕਰੀਬ ਕਰੀਬ ਦਸ ਤੋਂ ਬਾਰਾਂ ਲੱਖ ਰੁਪਇਆ ਹਰ ਵਾਰਡ ਦੇ ਵਿੱਚ ਜਿਹੜਾ ਹੈ ਅਸੀਂ ਪਾਸ ਕੀਤਾ ਸੀ, ਜਿਹਦੇ ਵਿੱਚ ਮੈਕਸੀਮਮ ਕੰਮ ਆਰ ਐਸ ਸੁਸਾਇਟੀ ਬਠਿੰਡਾ ਨੂੰ ਮਿਲਿਆ ਸੀ ਔਰ ਤਿੰਨ ਤੋਂ ਪੰਜ ਵਾਰਡਾਂ ਦਾ ਕੰਮ ਜਿਹੜਾ ਹੈ, ਜਿੱਥੋਂ ਤੱਕ ਮੈਨੂੰ ਜਾਣਕਾਰੀ ਹੈ, ਉਹਦੇ ਵਿੱਚ ਸ਼ੁਰੂ ਨਹੀਂ ਹੋਇਆ। ਬਾਕੀ ਵਾਰਡਾਂ ਦੇ ਵਿੱਚ ਜਿਹੜੇ ਕੰਮ ਜਾਂ ਤਾਂ ਪੂਰੇ ਪੂਰੇ ਹੋ ਗਏ ਨੇ ਜਾਂ ਇਨ ਪਾਰਟਸ ਹੋ ਗਏ। ਚੋਣ ਜਾਬਤਾ ਲੱਗਣ ਕਰਕੇ ਉਹ ਜਿਹੜੇ ਕੰਮ ਫਿਰ ਇੱਕ ਵਾਰੀ ਬੰਦ ਹੋ ਗਏ ਸੀ, ਉਹ ਕੰਮ ਵੀ ਅਗਲੇ ਹਫਤੇ ਸ਼ੁਰੂ ਹੋ ਜਾਣਗੇ। ਜਿਹੜੇ ਅਸੀਂ ਪਹਿਲਾਂ ਪਾਸ ਕੀਤੇ, ਉਹ ਸਾਰੇ ਦੇ ਸਾਰੇ ਕੰਮ ਪੂਰੇ ਹੋ ਜਾਣਗੇ।
ਪ੍ਰਧਾਨ ਜੀ, ਅਗਰ ਗੱਲ ਕਰੀਏ ਤਾਂ ਸ਼ਹਿਰ ਦੀ ਪ੍ਰਮੁੱਖ ਸੜਕਾਂ ਕਈ ਬਣਾ ਵੀ ਦਿੱਤੀਆਂ ਗਈਆਂ ਨੇ। ਉਸ ਤੋਂ ਇਲਾਵਾ ਅਗਰ ਗੱਲ ਕਰੀਏ ਤਾਂ ਐਲ I C road ਹੈ, ਜਿੱਥੋਂ ਲਗਭਗ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕ ਉੱਥੋਂ ਅ, ਲੰਘਦੇ ਨੇ ਅਤੇ ਗੰਦਗੀ ਦੇ ਨਾਲ ਅਤੇ ਸੜਕ ਟੁੱਟਣ ਦੇ ਨਾਲ ਲੋਕ ਬਹੁਤ ਪਰੇਸ਼ਾਨ ਨੇ। ਉਹਦਾ ਕਿਵੇਂ ਹੱਲ ਕੀਤਾ ਜਾ ਰਿਹਾ?
ਉਹਦੇ ਵਾਸਤੇ ਵੀ ਅਸੀਂ ਅਗਲੀ ਮੀਟਿੰਗ ਦੇ ਵਿੱਚ ਜਿਹੜਾ ਵਿਚਾਰ ਕਰਕੇ ਉਹਦਾ ਜੋ ਵੀ ਤਖਮੀਨਾ ਤਿਆਰ ਕਰਾਂਗੇ, ਤਖਮੀਨਾ ਤਿਆਰ ਕਰਕੇ ਅਸੀਂ ਅਗਲੀ ਮੀਟਿੰਗ ਵਿੱਚ ਉਹਨੂੰ ਵੀ ਹਾਊਸ ਵਿੱਚ ਪੇਸ਼ ਕਰਾਂਗੇ।
ਪ੍ਰਧਾਨ ਜੀ, ਇੱਕ ਸੀਵਰੇਜ ਦੀ ਸਮੱਸਿਆ ਬਹੁਤ ਆ ਰਹੀ ਹੈ ਸ਼ਹਿਰ ਦੇ ਵਿੱਚ। ਅ, ਕਿਹਾ ਜਾ ਰਿਹਾ ਸੀ ਵੱਡੀਆਂ ਮਸ਼ੀਨਾਂ ਮੰਗਾਈਆਂ ਜਾ ਰਹੀਆਂ ਨੇ, ਉਹਦੇ ਨਾਲ ਸਫਾਈ ਕਰਾਈ ਜਾਏਗੀ, ਪਰ ਲਗਭਗ ਪਿਛਲੇ ਦੋ ਮਹੀਨਿਆਂ ਤੋਂ ਮਸ਼ੀਨ ਹਜੇ ਤੱਕ ਤਾਂ ਫਾਜ਼ਿਲਕਾ ਨਹੀਂ ਪਹੁੰਚੀਆਂ ਨੇ, ਤਾਂ ਉਹਨੂੰ।
ਦੇਖੋ, ਅਸੀਂ ਕਰੀਬ ਸਤੱਤਰ ਲੱਖ ਰੁਪਏ ਦਾ ਮਤਾ ਪਾਸ ਕੀਤਾ ਸੀ ਔਰ ਉਹਦੇ 'ਚ ਅਸੀਂ ਟੈਂਡਰ ਵੀ ਲਗਾਇਆ ਸੀ। ਦਸ ਕੁ ਦਿਨ ਕੰਮ ਵੀ ਚੱਲਿਆ, ਲੇਕਿਨ ਕਿਸੇ ਕਾਰਨ ਉਹ ਕੰਮ ਜਿਹੜਾ ਹੈ ਇੱਕ ਵਾਰ ਬੰਦ ਹੋ ਗਿਆ। ਉਹ ਰਿਕਾਰਡ ਜਿਹੜਾ ਉਹਦਾ ਹੈ, ਉਹ ਸ਼ਾਇਦ ਚੰਡੀਗੜ੍ਹ ਗਿਆ ਹੋਇਆ। ਜਿਸ ਦਿਨ ਰਿਕਾਰਡ ਵਾਪਸ ਆ ਗਿਆ, ਅਸੀਂ ਉਹ ਨਾਲ ਦੀ ਨਾਲ ਜਿਹੜਾ ਹੈ ਸ਼ਹਿਰ ਦਾ ਜਿਹੜਾ ਕੰਮ ਸ਼ੁਰੂ ਕਰਾ ਦਿਆਂਗੇ ਵੱਡੀਆਂ ਮਸ਼ੀਨਾਂ ਵਾਲਾ। ਬਾਕੀ ਜੋ ਸਾਡਾ ਸਟਾਫ ਹੈ ਸੀਵਰੇਜ ਦੇ ਰਿਲੇਟਡ, ਉਹ ਬੜਾ ਆਪਣੀ ਤਨਦੇਹੀ ਦੇ ਨਾਲ ਗੁਰਤੇਜ ਜੀ ਔਰ ਕੁਲਵੀਰ ਜੀ ਦੀ ਰਹਿਨੁਮਾਈ ਦੇ ਵਿੱਚ ਕੰਮ ਚੱਲ ਰਿਹਾ ਹੈ। ਜਿੱਥੇ ਕੋਈ ਸਾਨੂੰ ਕੰਪਲੇਂਟ ਆਉਂਦੀ ਹੈ, ਆਪਦੇ ਵੱਲੋਂ ਪੂਰੀ ਕੋਸ਼ਿਸ਼ ਕਰਦੇ ਹਾਂ, ਜਿੰਨਾ ਕੁ ਮੈਨੂਅਲ ਪਾਵਰ ਹੈ ਉਹਦੇ ਅਕੋਰਡਿੰਗ ਅਸੀਂ ਕਰਾਉਣੇ ਆ, ਲੇਕਿਨ ਅਸੀਂ ਜਲਦੀ ਹੀ ਜਿਹੜੀਆਂ ਵੱਡੀਆਂ ਮਸ਼ੀਨਾਂ ਜਿਹੜੀਆਂ ਵਾਪਸ ਮੰਗਾ ਕੇ ਦੁਬਾਰਾ ਕੰਮ ਸ਼ੁਰੂ ਕਰਾ ਦਿਆਂਗੇ।